ਮਿਸਤਰੀ, ਉਹ ਯਾਰ ਰੱਖੜੀ ਆ ਗਈ ਹੈ ਤੇ ਮੈਨੂੰ ਪੈਸੇ ਚਾਹੀਦੇ ਸੀ, ਮਾਲਕ ਦੇ ਦੂਗਾ?
ਉਹ ਤੇਰੇ ਵੱਲ ਤਾਂ ਭਰਾਵਾ ਅੱਗੇ ਐਡਵਾਂਸ ਚੱਲਦੇ ਪੈਸੇ, ਅੱਗੇ ਕਿੱਥੋਂ ਦੇ ਦੂਗਾ ਉਹ? ਬਾਹਲੀ ਗੱਲ, ਤੂੰ ਜਾ ਕੇ ਗੱਲ ਕਰ ਲੈ ਮਾਲਕ ਦੇ ਨਾਲ ਆਪ।
ਠੀਕ।
ਮਿਸਤਰੀ ਸਾਹਿਬ, ਕਿੰਨੇ ਕੁ ਦਿਨਾਂ ਦਾ ਰਹਿ ਗਿਆ ਕੰਮ?
ਭਾਜੀ, ਮੈਂ ਤੁਹਾਡੇ ਵਾਲੀ ਚੱਲਾ ਸੀ, ਕੰਮ ਸੀ ਮੈਨੂੰ ਕੋਈ।
ਹਾਂ, ਦੱਸ ਕੀ ਕੰਮ ਸੀ?
ਭਾਜੀ, ਮੈਨੂੰ ਪਤਾ ਮੇਰੇ ਪਹਿਲੇ ਐਡਵਾਂਸ ਚੱਲਦੇ ਪਏ ਆ, ਪਰ ਮੈਨੂੰ ਦੋ ਸੌ ਰੁਪਈਆ ਚਾਹੀਦਾ ਸੀਗਾ ਜੀ।
ਇੰਨੀ ਕੀ ਲੋੜ ਪੈ ਗਈ ਦੋ ਸੌ ਰੁਪਏ ਦੀ?
ਭਾਜੀ, ਭੈਣ ਨੇ ਰੱਖੜੀ ਲੈ ਕੇ ਆਉਣਾ। ਭਾਜੀ, ਭੈਣ ਪਿਛਲੀ ਰੱਖੜੀ ਤੇ ਆਈ ਤੇ ਉਹਨੂੰ ਖਾਲੀ ਹੱਥ ਭੇਜਿਆ, ਉਸ ਤੋਂ ਪਿਛਲੀ ਵਾਰੀ ਫੇਰ ਖਾਲੀ ਹੱਥ ਭੇਜਿਆ, ਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੀ ਭੈਣ ਨੂੰ ਐਤਕੀ ਵੀ ਖਾਲੀ ਹੱਥ ਭੇਜਾਂ।
ਦੇਖ ਵੀਰੇ, ਭੈਣਾਂ ਪੈਸੇ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਭੈਣਾਂ ਨੂੰ ਪੈਸੇ ਦਾ ਕੋਈ ਮਤਲਬ ਨਹੀਂ, ਭਾਵੇਂ ਖਾਲੀ ਪਿਆਰ ਦੇ ਦਿਓ ਨਾ, ਉਹ ਤਾਂ ਵੀ ਚਲੇ ਜਾਂਦੀਆਂ ਪਿਆਰ ਲੈ ਕੇ ਵੀ। ਪਰ ਜਿਹੜੇ ਘਰ ਉਹਨਾਂ ਦੇ ਪਿੱਛੇ ਬੈਠੇ ਹੁੰਦੇ ਨਾ, ਸੱਸ, ਉਹਦਾ ਘਰ ਵਾਲਾ, ਉਹ ਜਦੋਂ ਰੱਖੜੀ ਬੰਨਣ ਆਉਂਦੀ ਤਾਂ ਅਗਲੇ ਪੁੱਛਦੇ ਆ, ਵੀਰ ਨੇ ਕੀ ਦਿੱਤਾ ਸੀ? ਸੱਸ ਵੀ ਗੱਲਾਂ ਕਰਦੀ ਹੈ, ਕਿਹੜਾ ਸੂਟ ਲੈ ਕੇ ਆਈ ਹੈ, ਕੀ ਕੁਛ ਦਿੱਤਾ ਵੀਰ ਨੇ। ਤੂੰ ਦੋ ਤਿੰਨ ਵਾਰੀ ਭੈਣ ਨੂੰ ਖਾਲੀ ਮੋੜਿਆ ਨਾ, ਚੌਥੀ ਵਾਰ ਤੈਨੂੰ ਰੱਖੜੀ ਬੰਨਣ ਨਹੀਂ ਉਹਨਾਂ ਨੇ ਭੇਜਣਾ, ਉਹਨਾਂ ਕਹਿਣਾ ਰਹਿਣ ਦੇ। ਤੂੰ ਇਦਾਂ ਕਰ, ਆਹ ਲੈ ਮੇਰੇ ਕੋਲ ਹਜ਼ਾਰ ਰੁਪਈਆ, ਭੈਣ ਨੂੰ ਵਧੀਆ ਸੂਟ ਲੈ ਕੇ ਦੇ, ਕੋਈ ਗੱਲ ਨਹੀਂ, ਪੈਸੇ ਬਾਅਦ ਚ ਆ ਜਾਣਗੇ, ਜਾ।